ਇੱਕ ਖਾਸ ਤਰ੍ਹਾਂ ਦਾ ਪੈਟਰਨ ਦੇਖਿਆ ਹੈਗਾ ਆਮ ਆਦਮੀ ਪਾਰਟੀ ਦਾ ਕਿ ਇਹ ਕੁਝ ਮਸ਼ਹੂਰ ਲੋਕ ਜਿਹੜੇ ਹੈਗੇ ਆ, ਜਿਹੜੇ ਪਬਲਿਕ ਲਾਈਫ ਦੇ ਵਿੱਚ ਜਿਨ੍ਹਾਂ ਨੇ ਕੋਈ ਵਧੀਆ ਕੰਮ ਕੀਤੇ ਹੈਗੇ ਆ, ਜਿਨ੍ਹਾਂ ਦਾ ਨਾਮ ਆ, ਜਿਨ੍ਹਾਂ ਦੀ ਸਾਖ ਹੈਗੀ ਆ, ਤੇ ਉਹਨਾਂ ਨੂੰ ਇਹ ਅਸਲ ਦੇ ਵਿੱਚ ਉਹਨਾਂ ਨੂੰ ਵਰਤਦੀ ਆ ਤੇ ਵਰਤ ਕੇ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਕ੍ਰੈਡੀਬਿਲਟੀ ਦਾ ਸਾਰਾ ਫਾਇਦਾ ਲੈ ਕੇ ਉਸ ਤੋਂ ਬਾਅਦ ਉਹਨਾਂ ਨੂੰ ਕੱਢ ਦਿੰਦੀ ਹੈ। ਤੇ ਮੈਨੂੰ ਲੱਗਦਾ ਕਿ ਕੁੰਵਰ ਵਿਜੇ ਪ੍ਰਤਾਪ ਨਾਲ ਵੀ ਉਹੀ ਚੀਜ਼ ਹੋਈ ਹੈ ਜੋ ਕਿ ਪਹਿਲਾਂ ਹੋਈ ਹੈ। ਇਹ ਮੇਰੇ ਖਿਆਲ 'ਚ ਬਿਕਰਮ ਮਜੀਠੀਆ ਵਾਲਾ ਤਾਂ ਸਿਰਫ ਇੱਕ ਬਹਾਨਾ ਸੀਗਾ। SIT ਦੇ ਵਿੱਚ ਜਿਹੜੀ ਖਾਸ ਕਰਕੇ ਬੇਅਦਬੀ ਦੇ ਖਿਲਾਫ SIT ਬਣੀ ਸੀਗੀ, ਉਹਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਜਿਸ ਤਰੀਕੇ ਦੀ ਇਨਵੈਸਟੀਗੇਸ਼ਨ ਕੀਤੀ ਸੀ, ਉਹਨਾਂ ਦਾ ਚੰਗਾ ਨਾਮ ਸੀਗਾ। ਆਮ ਆਦਮੀ ਪਾਰਟੀ ਨੇ ਉਹਨਾਂ ਦੀ ਉਸ ਛਵੀ ਨੂੰ ਵਰਤਣ ਖਾਤਰ ਉਹਨਾਂ ਦੇ ਪੰਜਾਬ ਪੁਲਿਸ ਤੋਂ ਅਸਤੀਫਾ ਦਵਾਇਆ। ਪਰ ਆਪਾਂ ਦੇਖਦੇ ਹਾਂ ਕਿ ਜਿਵੇਂ ਹੀ ਆਮ ਆਦਮੀ ਪਾਰਟੀ ਇਲੈਕਸ਼ਨ ਜਿੱਤਦੀ 2022 ਤੋਂ ਬਾਅਦ, ਉਸ ਤੋਂ ਬਾਅਦ ਬਿਲਕੁਲ ਕੀ ਜਿਹੜਾ ਕੁੰਵਰ ਵਿਜੇ ਪ੍ਰਤਾਪ ਆ, ਉਹਨਾਂ ਨੂੰ ਬਰਖਲਾਫ ਦਿੱਤਾ ਜਾਂਦਾ ਹੈਗਾ। ਕਿ ਇਹ ਪਾਰਟੀ ਜਿਹੜੀ ਹੈਗੀ ਆਪਾਂ ਦੇਖਦੇ ਹਾਂ ਕਿ ਟੋਟਲੀ ਇਹ ਸੈਂਟਰਲਾਈਜ਼ਡ ਪਾਰਟੀ ਹੈਗੀ ਹੈ, ਇੱਕ ਤਾਨਾਸ਼ਾਹ ਢੰਗ ਦੇ ਨਾਲ। ਇੱਥੇ ਸਿਰਫ ਇੱਕ ਹੀ ਚਿਹਰਾ ਹੈਗਾ, ਉਹ ਹੈਗਾ ਅਰਵਿੰਦ ਕੇਜਰੀਵਾਲ ਸੈਂਟਰ ਦੇ ਉੱਪਰ।
ਜੀ।
ਉਸ ਚਿਹਰੇ ਤੋਂ ਬਗੈਰ ਹੋਰ ਕਿਸੇ ਚਿਹਰੇ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਉਹਦਾ ਹੀ ਗੁਣਗਾਨ, ਉਹਦੀ ਹੀ ਮਹਿਮਾ ਕੀਤੀ ਜਾਂਦੀ ਹੈ। ਭਗਵੰਤ ਮਾਨ ਜਿਹੜੇ ਸੀਗੇ, ਉਹ ਖੁਦ ਅਰਵਿੰਦ ਕੇਜਰੀਵਾਲ ਦੇ ਨਾਲ ਸਾਥ ਕੀਤਾ, ਉਹਨਾਂ ਦਾ ਹੱਥ ਠੋਕਾ ਬਣੇ। ਉਹਨਾਂ ਨੇ ਜਿੰਨੇ ਪੰਜਾਬ ਦੇ ਜਿੰਨੇ ਵੀ ਆਪਦੇ ਓਪੋਨੈਂਟ ਸੀ, ਚਾਹੇ ਸੁੱਚਾ ਸਿੰਘ ਛੋਟੇਪੁਰ ਸੀ, ਚਾਹੇ ਆਪਣੇ ਧਰਮਵੀਰ ਗਾਂਧੀ ਸੀਗੇ, ਚਾਹੇ ਫੁਲਕਾ ਸਾਹਿਬ ਸੀ, ਉਹਨਾਂ ਨੂੰ ਸਾਈਡਲਾਈਨ ਕਰਨ ਦੇ ਵਿੱਚ, ਖਹਿਰਾ ਸਾਹਿਬ ਸੀਗੇ, ਉਹਨਾਂ ਨੂੰ ਸਾਈਡਲਾਈਨ ਕਰਨ ਦੇ ਵਿੱਚ ਪ੍ਰਮੁੱਖ ਭੂਮਿਕਾ ਜਿਹੜੀ ਹੈਗੀ ਹੈ ਭਗਵੰਤ ਸਿੰਘ ਮਾਨ ਦੀ ਰਹੀ ਹੈਗੀ ਹੈ। ਅੰਨਾ ਹਜ਼ਾਰੇ, ਕਿਰਨ ਬੇਦੀ ਇੱਕ ਬਹੁਤ ਵੱਡੇ ਨਾਮ ਸੀਗੇ, ਜਿਨ੍ਹਾਂ ਦੀ ਵੱਡੀ ਸ਼ਖਸੀਅਤ ਸੀਗੀ, ਜਿਨ੍ਹਾਂ ਦੇ ਲੋਕਾਂ ਦੇ ਨਾਮ ਸੀਗੇ, ਉਹਨਾਂ ਨੂੰ ਸਾਈਡਲਾਈਨ ਕਰ ਦਿੱਤਾ ਜਾਂਦਾ ਤੇ ਅਰਵਿੰਦ ਕੇਜਰੀਵਾਲ ਹੋਣੀ ਜਿਹੜੇ ਹੈਗੇ ਪਾਰਟੀ ਬਣਾ ਲੈਂਦੇ ਹੈਗੇ। ਜਿਵੇਂ ਹੀ ਇਲੈਕਸ਼ਨਾਂ ਖਤਮ ਹੁੰਦੀਆਂ 2014 ਦੀਆਂ, ਉਹ ਸਾਰੇ ਹੀ ਲੋਕ 2017 ਤੱਕ ਜਾਂ ਤਾਂ ਪਾਰਟੀ ਛੱਡ ਗਏ, ਜਾਂ ਉਹਨਾਂ ਨੂੰ ਛੋਟੇਪੁਰ ਵਾਂਗੂ ਬੇਇੱਜ਼ਤ ਕਰਕੇ ਪਾਰਟੀ ਚੋਂ ਕੱਢ ਦਿੱਤਾ ਗਿਆ, ਤੇ ਜਾਂ ਉਹਨਾਂ ਨੇ ਆਪਣੇ ਜਿਹੜੇ ਫੂਲਕਾ ਸਾਹਿਬ ਵਰਗੇ ਬੰਦੇ ਜਿਹੜੇ ਹੈਗੇ ਉਹ ਪਾਰਟੀ ਚੋਂ ਹਟ ਜਾਂਦੇ ਹੈਗੇ। ਨਵਜੋਤ ਸਿੱਧੂ ਤੋਂ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਰਾਜ ਸਭਾ ਜਦੋਂ ਮੈਂਬਰ ਸੀਗੇ ਉਸ ਤੋਂ ਅਸਤੀਫਾ ਦਵਾ ਲਿਆ ਸੀਗਾ, ਤੇ ਉਸ ਤੋਂ ਬਾਅਦ ਬਿਲਕੁਲ ਹੀ ਉਹਨਾਂ ਕੋਈ ਇਨ ਟੱਚ ਨਹੀਂ ਸੀਗੇ, ਉਹਨਾਂ ਨੂੰ ਬਿਲਕੁਲ ਇੱਕ ਤਰ੍ਹਾਂ ਦਾ ਸਾਈਡਲਾਈਨ ਕਰਨ ਲੱਗੇ ਸੀਗੇ। ਉਹ ਚਲੋ ਆਪਣਾ ਖਹਿੜਾ ਛੁਡਾ ਕੇ ਆ ਕਾਂਗਰਸ ਜੁਆਇਨ ਕਰ ਗਏ। ਇਹ ਜਿਵੇਂ ਇਹਨਾਂ ਦਾ ਕਿਰਦਾਰ ਹੈਗਾ ਆਮ ਆਦਮੀ ਪਾਰਟੀ ਦਾ, ਜਿਵੇਂ ਇਹਨਾਂ ਦਾ ਕਰੈਕਟਰ ਰਿਹਾ, ਜਿਸ ਤਰ੍ਹਾਂ ਕਿ ਇਹਦੀ ਹਿਸਟਰੀ ਸੀਗੀ, ਆਪਾਂ ਦੇਖਦੇ ਹਾਂ ਕਿ ਕੋਈ ਵੀ ਨਾਮਵਰ ਵਿਅਕਤੀ, ਕੋਈ ਵੀ ਸ਼ਖਸੀਅਤ ਜਿਹੜੀ ਹੈਗੀ ਆ, ਉਹ ਇਸ ਪਾਰਟੀ ਦੇ ਵਿੱਚ ਜ਼ਿਆਦਾਤਰ ਰਹਿ ਨਹੀਂ ਸਕਦੀ।
ਆਮ ਆਦਮੀ ਪਾਰਟੀ ਨੇ ਆਪਣੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੂੰ 5 ਸਾਲਾਂ ਲਈ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ। 5 ਸਾਲਾਂ ਲਈ ਪਾਰਟੀ ਦੇ ਵਿੱਚੋਂ ਕੱਢਣ ਦੇ ਕੀ ਕਾਰਨ ਨੇ? ਕੀ ਸਿਰਫ ਬਿਕਰਮ ਮਜੀਠੀਆ ਖਿਲਾਫ ਪਾਈ ਜਿਹੜੀ ਹੱਕ ਵਿੱਚ ਪਾਈ ਪੋਸਟ ਹੈ ਜਾਂ ਹੋਰ ਵੀ ਪਿੱਛੇ ਕਾਰਨ ਨੇ? ਇਹ ਸਾਰੇ ਵਿਸ਼ੇ ਤੇ ਸਾਡੇ ਨਾਲ ਪ੍ਰੋਫੈਸਰ ਹਰਜੇਸ਼ਵਰ ਸਿੰਘ ਜੀ ਹੋਣਗੇ, ਜਿਨ੍ਹਾਂ ਨੇ ਇੱਕ ਪੋਸਟ ਵੀ ਪਾਈ ਹੈ, ਕਾਫੀ ਵੱਡੀ ਪੋਸਟ ਪਾਈ ਹੈ ਅੰਗਰੇਜ਼ੀ ਦੇ ਵਿੱਚ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਦੇ ਮਾਇਨੇ ਕੀ ਕੱਢਦੇ ਨੇ। ਪਹਿਲਾਂ ਸਵਾਲ ਕਰ ਲੈਂਦੇ ਹਾਂ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਨਿੰਦਰ, ਕੀ ਹਾਲ ਚਾਲ?
ਹਾਂ, ਬਹੁਤ ਵਧੀਆ। ਪ੍ਰੋਫੈਸਰ ਸਾਹਿਬ, ਜਿਹੜਾ ਕੁੰਵਰ ਵਿਜੇ ਪ੍ਰਤਾਪ ਤੇ ਕਾਰਵਾਈ ਹੋਈ ਹੈ, ਤੁਸੀਂ ਕੀ ਮੰਨਦੇ ਹੋ, ਇਹ ਕਾਰਵਾਈ ਪਿੱਛੇ ਸਿਰਫ ਇਕੱਲੀ ਮਜੀਠੀਆ ਦੀ ਪੋਸਟ, ਉਹਦੇ ਹੱਕ 'ਚ ਪੋਸਟ ਪਾਉਣ ਦਾ ਮਾਮਲਾ ਜਾਂ ਹੋਰ ਵੀ ਕੁਝ ਕਾਰਨ ਨੇ?
ਮਨਿੰਦਰ, ਜਿੱਥੋਂ ਤੱਕ ਦੇਖੋ ਆਮ ਆਦਮੀ ਪਾਰਟੀ ਦਾ ਸਵਾਲ ਆ ਜਾਂ ਆਪਣਾ ਕੁੰਵਰ ਵਿਜੇ ਪ੍ਰਤਾਪ ਦਾ ਸਵਾਲ ਹੈਗਾ, ਇਹ ਮੈਨੂੰ ਲੱਗਦਾ ਕਿ ਆਪਾਂ ਨੂੰ ਥੋੜਾ ਜਿਹਾ ਪਿੱਛੇ ਜਾਣਾ ਪਊਗਾ।
ਜੀ
ਜਦੋਂ ਤੋਂ ਹੀ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਹੈਗੀ ਆ, ਆਪਾਂ ਇੱਕ ਖਾਸ ਤਰ੍ਹਾਂ ਦਾ ਪੈਟਰਨ ਦੇਖਿਆ ਹੈਗਾ ਆਮ ਆਦਮੀ ਪਾਰਟੀ ਦਾ ਕਿ ਇਹ ਕੁਝ ਮਸ਼ਹੂਰ ਲੋਕ ਜਿਹੜੇ ਹੈਗੇ ਆ, ਜਿਹੜੇ ਪਬਲਿਕ ਲਾਈਫ ਦੇ ਵਿੱਚ ਜਿਨ੍ਹਾਂ ਨੇ ਕੋਈ ਵਧੀਆ ਕੰਮ ਕੀਤੇ ਹੈਗੇ ਆ, ਜਿਨ੍ਹਾਂ ਦਾ ਨਾਮ ਆ, ਜਿਨ੍ਹਾਂ ਦੀ ਸਾਖ ਹੈਗੀ ਆ, ਇਹ ਉਹ ਉਹਨਾਂ ਲੋਕਾਂ ਨੂੰ ਵਰਤ ਕੇ, ਉਹਨਾਂ ਦੀ ਜਿਹੜੀ ਹੈਗੀ ਕ੍ਰੈਡੀਬਿਲਟੀ ਨੂੰ ਵਰਤ ਕੇ ਹੀ ਆਮ ਆਦਮੀ ਪਾਰਟੀ ਲਗਾਤਾਰ ਲੋਕਾਂ ਦੇ ਵਿੱਚ ਆਪਣਾ ਨਾਮ ਜਿਹੜਾ ਹੈਗਾ ਉਹ ਬਣਾਉਣ ਦੇ ਵਿੱਚ ਕਾਮਯਾਬ ਹੋਈ ਹੈਗੀ ਹੈ। ਤੇ ਉਹਨਾਂ ਨੂੰ ਇਹ ਅਸਲ ਦੇ ਵਿੱਚ ਉਹਨਾਂ ਨੂੰ ਵਰਤਦੀ ਆ ਤੇ ਵਰਤ ਕੇ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਕ੍ਰੈਡੀਬਿਲਟੀ ਦਾ ਸਾਰਾ ਫਾਇਦਾ ਲੈ ਕੇ ਉਸ ਤੋਂ ਬਾਅਦ ਉਹਨਾਂ ਨੂੰ ਕੱਢ ਦਿੰਦੀ ਆ। ਇਹ ਵਾਰ-ਵਾਰ ਆਮ ਆਦਮੀ ਪਾਰਟੀ ਦੇ ਜਿਹੜਾ ਹੈਗਾ ਇਤਿਹਾਸ ਦੇ ਵਿੱਚ ਹੋਇਆ ਹੈਗਾ ਤੇ ਮੈਨੂੰ ਲੱਗਦਾ ਕਿ ਕੁੰਵਰ ਵਿਜੇ ਪ੍ਰਤਾਪ ਨਾਲ ਵੀ ਉਹੀ ਚੀਜ਼ ਹੋਈ ਹੈ ਜੋ ਕਿ ਪਹਿਲਾਂ ਹੋਈ ਹੈ।
ਜੀ,
ਇਹ ਮੇਰੇ ਖਿਆਲ 'ਚ ਬਿਕਰਮ ਮਜੀਠੀਆ ਵਾਲਾ ਤਾਂ ਸਿਰਫ ਇੱਕ ਬਹਾਨਾ ਸੀਗਾ। ਉਹ ਕੁੰਵਰ ਵਿਜੇ ਪ੍ਰਤਾਪ ਬਹੁਤ ਟਾਈਮ ਤੋਂ ਜਿਹੜੇ ਹੈਗੇ ਸੀਗੇ, ਉਹ ਲਗਾਤਾਰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਰੀਟ ਕੀਤਾ ਹੈਗਾ, ਉਹ ਤੋਂ ਦੁਖੀ ਸੀ, ਉਹ ਤੋਂ ਨਾਰਾਜ਼ ਸੀਗੇ ਤੇ ਮੈਨੂੰ ਲੱਗਦਾ ਕਿ ਹੁਣ ਇਹ ਬਿਕਰਮ ਮਜੀਠੀਏ ਵਾਲਾ ਬਹਾਨਾ ਲਗਾ ਕੇ ਤੱਕ ਤਰ੍ਹਾਂ ਦੀ ਉਹਨਾਂ ਦੀ ਬਲੀ ਦਿੱਤੀ ਗਈ ਹੈਗੀ।
ਤੁਹਾਡੇ ਕਹਿਣ ਦਾ ਮਤਲਬ ਵੀ ਜਿਨ੍ਹਾਂ ਬੰਦਿਆਂ ਦੀ ਕੋਈ ਸ਼ਖਸੀਅਤ ਹੈ ਸਮਾਜ ਦੇ ਵਿੱਚ ਜਾਂ ਕਿ ਲੋਕਾਂ ਨੂੰ ਪ੍ਰਭਾਵਿਤ ਕਰਦੇ ਹੈ, ਆਮ ਆਦਮੀ ਪਾਰਟੀ ਉਹਨਾਂ ਨੂੰ ਪਹਿਲਾਂ ਲੈਂਦੀ ਹੈ, ਬਾਅਦ ਦੇ ਵਿੱਚ ਵਰਤਦੀ ਹੈ ਤੇ ਜਦੋਂ ਵਰਤ ਲਿਆ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਕੋਈ ਪਰਵਾਹ ਨਹੀਂ ਕਰਦੀ, ਇਹੀ ਕਹਿਣਾ ਤੁਹਾਡਾ?
ਹਾਂਜੀ ਬਿਲਕੁਲ, ਜੇ ਆਪਾਂ ਉਹਨੂੰ ਉਦਾਹਰਨ ਲੈਣੇ ਹੋਣ, ਆਪਾਂ ਜਦੋਂ ਆਪਾਂ ਬਿਲਕੁਲ ਪਿੱਛੇ ਚੱਲਦੇ ਹੈਗੇ ਹਾਂ, ਜਦੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਹੈ, ਪਾਰਟੀ ਦੀ ਹੋਂਦ ਤੋਂ ਵੀ ਪਹਿਲਾਂ ਜਦੋਂ ਇੱਕ ਮੂਵਮੈਂਟ ਸੀਗੀ, ਜਦੋਂ ਇੰਡੀਆ ਅਗੇਂਸਟ ਕਰਪਸ਼ਨ ਜਿਹੜੀ ਮੂਵਮੈਂਟ ਸੀਗੀ, ਉਸ ਟਾਈਮ ਤੇ ਜਿਹੜੇ ਅਰਵਿੰਦ ਕੇਜਰੀਵਾਲ ਹੈਗੇ ਆ, ਇਹ ਆ ਚਾਹੇ ਮਨੀਸ਼ ਸਿਸੋਦੀਆ ਜਾਂ ਇਹਨਾਂ ਦੇ ਹੋਰ ਸਾਥੀ ਸੀਗੇ, ਇਹਨਾਂ ਨੂੰ ਵੀ ਇੰਡੀਆ ਦੇ ਵਿੱਚ ਕੋਈ ਬਾਹਲੇ ਲੋਕ ਜਾਣਦੇ ਨਹੀਂ ਸੀਗੇ।
ਜੀ
ਦਿੱਲੀ ਦੇ ਵਿੱਚ ਠੀਕ ਹੈ ਇਹਨਾਂ ਦਾ ਥੋੜਾ ਬਹੁਤਾ ਇਹਨਾਂ ਦਾ ਅਸਰ ਸੀ, ਔਰ ਬਾਕੀ ਭਾਰਤ ਵਿੱਚ ਇਹਨਾਂ ਨੂੰ ਕੋਈ ਨਹੀਂ ਜਾਣਦਾ ਸੀ। ਉਸ ਮੂਵਮੈਂਟ ਦਾ ਜਿਹੜਾ ਚਿਹਰਾ ਬਣਿਆ ਸੀਗੇ ਉਹ ਆਪਾਂ ਨੂੰ ਯਾਦ ਹੋਣਾ ਚਾਹੀਦਾ।
ਜੀ,
ਉਹਦੇ ਵਿੱਚ ਅੰਨਾ ਹਜ਼ਾਰੇ, ਕਿਰਨ ਬੇਦੀ ਇੱਕ ਬਹੁਤ ਵੱਡੇ ਨਾਮ ਸੀਗੇ, ਜਿਨ੍ਹਾਂ ਦੀ ਵੱਡੀ ਸ਼ਖਸੀਅਤ ਸੀਗੀ, ਜਿਨ੍ਹਾਂ ਦੇ ਲੋਕਾਂ ਦੇ ਨਾਮ ਸੀਗੇ, ਤੇ ਉਹ ਉਹਨਾਂ ਚਿਹਰਿਆਂ ਨੂੰ ਵਰਤ ਕੇ ਉਹ ਮੂਵਮੈਂਟ ਜਿਹੜੀ ਹੈਗੀ ਆ ਉਹ ਇੱਕਦਮ ਜਿਹੜੀ ਹੈਗੀ ਆ ਉਹ ਸਾਰੇ ਇੰਡੀਆ ਦੇ ਵਿੱਚ ਮਕਬੂਲ ਹੋਈ ਸੀਗੀ। ਫਿਰ ਆਪਾਂ ਦੇਖਦੇ ਹਾਂ ਕਿ ਉਹ ਮੂਵਮੈਂਟ ਤੋਂ ਬਾਅਦ ਇੱਕਦਮ ਅੰਨਾ ਹਜ਼ਾਰੇ, ਕਿਰਨ ਬੇਦੀ ਜਿਹੜੇ ਹੈਗੇ ਆ ਉਹਨਾਂ ਨੂੰ ਸਾਈਡਲਾਈਨ ਕਰ ਦਿੱਤਾ ਜਾਂਦਾ ਤੇ ਅਰਵਿੰਦ ਕੇਜਰੀਵਾਲ ਹੋਣੀ ਜਿਹੜੇ ਹੈਗੇ ਆ ਪਾਰਟੀ ਬਣਾ ਲੈਂਦੇ ਹੈਗੇ। ਜਦੋਂ ਪਾਰਟੀ ਬਣਾਉਂਦੇ ਆ ਤੇ ਫਿਰ ਕੁਝ ਹੋਰ ਨਵੇਂ ਚਿਹਰੇ ਜਿਹੜੇ ਹੈਗੇ ਇਹਨਾਂ ਦੇ ਨਾਲ ਜੁੜੇ ਹੁੰਦੇ ਆ, ਜਿਹੜੀਆਂ ਵੱਡੀਆਂ ਸ਼ਖਸੀਅਤਾਂ ਸੀ ਉਸ ਟਾਈਮ ਤੇ, ਚਾਹੇ ਉਹ ਯੋਗਿੰਦਰ ਯਾਦਵ ਸੀਗੇ ਜਿਹੜੇ ਕਿ ਇੱਕ ਅਕੈਡਮੀਆਂ ਦੇ ਨਾਲ ਜੁੜੇ ਹੋਏ ਹੈਗੇ ਆ ਤੇ ਜਿਹੜੇ ਇੱਕ ਸਾਰੇ ਭਾਰਤ ਦੇ ਵਿੱਚ ਖਾਸ ਕਰਕੇ ਆਪਣੀ ਰਾਜਨੀਤੀ ਦੀ ਸਮਝ ਵਾਸਤੇ ਜਿਹੜੇ ਹੈਗੇ ਮਸ਼ਹੂਰ ਸੀਗੇ। ਪ੍ਰਸ਼ਾਂਤ ਭੂਸ਼ਣ ਜਿਹੜੇ ਸੁਪਰੀਮ ਕੋਰਟ ਦੇ ਇੱਕ ਬਹੁਤ ਮਾਹਰ ਵਕੀਲ, ਜਿਨ੍ਹਾਂ ਦੇ ਫਾਦਰ ਨੇ ਮਤਲਬ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਦੇ ਵਿੱਚ 3 ਕਰੋੜ ਰੁਪਈਆ ਉਸ ਟਾਈਮ ਤੇ ਦਿੱਤਾ ਵੀ ਹੈਗਾ, ਉਹ ਸਾਰੇ ਇੰਡੀਆ ਦੇ ਵਿੱਚ ਲੋਕ ਪੱਖੀ ਕੰਮਾਂ ਵਾਸਤੇ, ਲੋਕਾਂ ਵਾਸਤੇ ਲੜਨ ਵਾਸਤੇ ਮਸ਼ਹੂਰ ਇੱਕ ਵਕੀਲ ਸਨ। ਮੇਧਾ ਪਾਟੇਕਰ, ਨਰਮਦਾ ਬਚਾਓ ਅੰਦੋਲਨ, ਉਸ ਤਰ੍ਹਾਂ ਦੇ ਲੋਕ ਜਿਹੜੇ ਸੀਗੇ ਉਹ ਪਾਰਟੀ ਦੇ ਵਿੱਚ ਲੈ ਕੇ ਆਉਂਦੇ। ਉਸ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਉਸ ਟਾਈਮ ਤੇ ਗੱਲਾਂ ਕਰਦੀ ਸੀਗੀ ਆਮ ਆਦਮੀ ਪਾਰਟੀ ਕਿ ਅਸੀਂ ਵਿਵਸਥਾ ਪਰਿਵਰਤਨ ਕਰਾਂਗੇ, ਅਸੀਂ ਲੋਕਤੰਤਰਿਕ ਢੰਗ ਦੇ ਨਾਲ ਜਿਹੜਾ ਹੈਗਾ ਇਲੈਕਸ਼ਨਾਂ ਲੜਾਂਗੇ, ਲੋਕਾਂ ਨੂੰ ਸ਼ਕਤੀ ਦੇਵਾਂਗੇ, ਅਸੀਂ ਕਰਪਸ਼ਨ ਨਹੀਂ ਕਰਾਂਗੇ, 3C ਦਾ ਫਾਰਮੂਲਾ। ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਸੀ ਤੇ ਲੋਕਾਂ ਨੇ ਇਕੱਲੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕੀਤਾ, ਉਹਨਾਂ ਨੂੰ ਇਹੋ ਜਿਹੀਆਂ ਸ਼ਖਸੀਅਤਾਂ ਦੇ ਭਰੋਸਾ ਸੀ ਵੀ ਇਹੋ ਜਿਹੀ ਸ਼ਖਸੀਅਤ ਇਸ ਪਾਰਟੀ ਦੇ ਵਿੱਚ ਹੈਗੀ ਆ ਤੇ ਬਾਕੀ ਇਹ ਪਾਰਟੀ ਜਿਹੜੀ ਹੈਗੀ ਆ ਕੋਈ ਅੱਛਾ ਕਰੂਗੀ। ਇਸੇ ਕਰਕੇ ਜਿਹੜੀ ਉਹ ਬਹੁਤ ਵੱਡੀ ਜਿੱਤ ਸੀ ਆਮ ਆਦਮੀ ਪਾਰਟੀ ਨੂੰ 2014-15 ਦੇ ਵਿੱਚ ਆਪਾਂ ਦੇਖਦੇ ਆ ਕਿ ਉਹ ਦਿੱਲੀ ਦੇ ਵਿੱਚ ਉਹ ਮਿਲਦੀ ਹੈਗੀ ਆ। ਪਰ ਜਿਵੇਂ ਹੀ ਜਿੱਤ ਮਿਲਦੀ ਆ, ਉਸ ਤੋਂ ਬਾਅਦ ਪ੍ਰਸ਼ਾਂਤ ਭੂਸ਼ਣ ਨੂੰ, ਯੋਗਿੰਦਰ ਯਾਦਵ ਨੂੰ, ਮੇਧਾ ਪਾਟੇਕਰ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਬੇਇੱਜ਼ਤ ਕਰਕੇ ਗੁੰਡਿਆਂ ਦੇ ਥਰੂ ਜਿਹੜਾ ਹੈਗਾ ਪਾਰਟੀ ਤੋਂ ਕੱਢਿਆ ਜਾਂਦਾ ਹੈਗਾ, ਉਹਨਾਂ ਦੇ ਉੱਪਰ ਜਿਸ ਤਰੀਕੇ ਦੇ ਇਲਜ਼ਾਮ ਲਗਾਏ ਜਾਂਦੇ ਜਿਹੜੇ ਕਦੇ ਪ੍ਰੂਵ ਨਹੀਂ ਹੋ ਸਕੇ, ਤੇ ਉਸ ਦੇ ਨਾਲ ਅਰਵਿੰਦ ਕੇਜਰੀਵਾਲ, ਉਹ ਫਿਰ ਆਪਾਂ ਦੇਖਦੇ ਹਾਂ ਕਿ ਉਹ ਦੂਸਰਾ ਜਿਹੜਾ ਹੈਗਾ ਦਿੱਲੀ ਦੇ ਵਿੱਚ ਸਥਾਪਨਾ ਵਿੱਚ ਉਸ ਟਾਈਮ ਤੇ ਵੀ ਉਹਨਾਂ ਨੇ ਬੰਦਿਆਂ ਨੂੰ, ਮਸ਼ਹੂਰ ਬੰਦਿਆਂ ਨੂੰ ਵਰਤਿਆ, ਛੱਡ ਦਿੱਤਾ। ਹੁਣ ਜੇ ਆਪਾਂ ਪੰਜਾਬ ਤੇ ਵਾਪਸ ਆਈਏ ਤੇ ਪੰਜਾਬ ਦੇ ਵਿੱਚ ਵੀ ਆਪਾਂ ਜੇ ਵੇਖੀਏ ਤਾਂ 2014 ਦੇ ਵਿੱਚ ਜਦੋਂ ਇੱਕਦਮ ਆਮ ਆਦਮੀ ਪਾਰਟੀ ਦੇ ਪੈਰ ਲੱਗੇ ਸੀਗੇ, ਉਹ ਪੈਰ ਇਸ ਕਰਕੇ ਲੱਗੇ ਸੀ ਕਿਉਂਕਿ ਜਿਹੜੇ ਆਪ ਉਸ ਟਾਈਮ ਤੇ ਜਿਹੜੇ ਐਮਪੀ ਕੈਂਡੀਡੇਟ ਸੀਗੇ ਉਹ ਬਹੁਤ ਹੀ ਪੰਜਾਬ ਦੀਆਂ ਜਿਹੜੀਆਂ ਨਾਮਵਰ ਹਸਤੀਆਂ ਸੀਗੀਆਂ, ਚਾਹੇ ਉਹ ਡਾਕਟਰ ਧਰਮਵੀਰ ਗਾਂਧੀ ਸੀਗੇ, ਚਾਹੇ ਉਹ ਸੁੱਚਾ ਸਿੰਘ ਛੋਟੇਪੁਰ ਸੀਗੇ, ਚਾਹੇ ਉਹ ਫੂਲਕਾ ਸਾਹਿਬ ਸੀਗੇ, ਚਾਹੇ ਡਾਕਟਰ ਦਲਜੀਤ ਸਿੰਘ ਸੀਗੇ, ਚਾਹੇ ਉਹ ਆਪਣੇ ਭਾਈ ਬਲਦੀਪ ਸਿੰਘ ਸੀਗੇ। ਇਸ ਤਰ੍ਹਾਂ ਦੇ ਲੋਕ ਜਿਹੜੇ ਸੀਗੇ ਉਹ ਉਸ ਟਾਈਮ ਤੇ ਜਿਹੜੇ ਆਪਦੇ ਆਪਦੇ ਖੇਤਰਾਂ ਦੇ ਵਿੱਚ ਜਿਹੜਾ ਨਾਮ ਨਾ ਖੱਟ ਚੁੱਕੇ ਸੀਗੇ, ਉਹਨਾਂ ਲੋਕਾਂ ਕਰਕੇ ਹੀ ਪੰਜਾਬ ਦੇ ਵਿੱਚ ਉਦੋਂ ਜਦੋਂ 4 ਸੀਟਾਂ ਆਈਆਂ ਸੀਗੀਆਂ। ਪਰ ਆਪਾਂ ਦੇਖਦੇ ਹਾਂ ਕਿ ਜਿਵੇਂ ਹੀ ਇਲੈਕਸ਼ਨਾਂ ਖਤਮ ਹੁੰਦੀਆਂ 2014 ਦੀਆਂ, ਉਹ ਸਾਰੇ ਹੀ ਲੋਕ 2017 ਤੱਕ ਜਾਂ ਤਾਂ ਪਾਰਟੀ ਛੱਡ ਗਏ, ਜਾਂ ਉਹਨਾਂ ਨੂੰ ਛੋਟੇ ਸਿੰਘ ਛੋਟੇਪੁਰ ਵਾਂਗੂ ਬੇਇੱਜ਼ਤ ਕਰਕੇ ਪਾਰਟੀ ਚੋਂ ਕੱਢ ਦਿੱਤਾ ਗਿਆ, ਤੇ ਜਾਂ ਉਹਨਾਂ ਨੇ ਆਪਣੇ ਜਿਵੇਂ ਫੂਲਕਾ ਸਾਹਿਬ ਵਰਗੇ ਬੰਦੇ ਜਿਹੜੇ ਹੈਗੇ ਉਹ ਪਾਰਟੀ ਚੋਂ ਹਟ ਜਾਂਦੇ ਹੈਗੇ। ਫਿਰ ਆਪਾਂ ਦੇਖਦੇ ਹਾਂ ਕਿ 17 ਤੋਂ ਬਾਅਦ ਇਹ ਕੰਵਰ ਸੰਧੂ, ਜਿਨ੍ਹਾਂ ਨੂੰ ਪਾਰਟੀ ਦੇ ਵਿੱਚ ਲੈ ਕੇ ਆਏ ਸੀ, ਜਿਹੜੇ ਬਹੁਤ ਫੇਮਸ ਜਰਨਲਿਸਟ ਸੀ ਪੰਜਾਬ ਦੇ, ਜਾਂ ਆਪਣੇ ਜਿਹੜੇ ਹੈਗੇ ਸੁਖਪਾਲ ਸਿੰਘ ਖਹਿਰਾ ਨਿਧੜਕ ਜਿਹੜੇ ਲੀਡਰ ਸੀਗੇ, ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਉਹਨਾਂ ਨੇ ਕਿਨਾਰਾ ਕਰ ਲਿਆ। ਤੇ ਉਹ ਜਿਹੜੀ ਲਗਾਤਾਰਤਾ ਜਿਹੜੀ ਹੈਗੀ ਹੈ ਉਹ ਆਪਾਂ ਦੇਖਦੇ ਹੈਗੇ। ਇਸ ਦੇ ਨਾਲ ਹੀ ਮੈਂ ਕੁਝ ਹੋਰ ਨਾਮ ਹੀ ਐਡ ਕਰੂੰਗਾ। ਇਹ ਵਿੱਚ ਆਪਾਂ ਨਵਜੋਤ ਸਿੱਧੂ ਨੂੰ ਆਪਾਂ ਜੇ ਯਾਦ ਹੋਵੇ ਤਾਂ 17 ਦੇ ਇਲੈਕਸ਼ਨ ਤੋਂ ਪਹਿਲਾਂ ਇੱਕਦਮ ਨਵਜੋਤ ਸਿੱਧੂ ਤੋਂ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਰਾਜ ਸਭਾ ਜਦੋਂ ਮੈਂਬਰ ਸੀਗੇ ਉਸ ਤੋਂ ਅਸਤੀਫਾ ਦਵਾ ਲਿਆ ਸੀਗਾ, ਤੇ ਉਸ ਤੋਂ ਬਾਅਦ ਬਿਲਕੁਲ ਹੀ ਉਹਨਾਂ ਨਾਲ ਕੋਈ ਇਨ ਟੱਚ ਨਹੀਂ ਸੀਗੇ, ਉਹਨਾਂ ਨੂੰ ਬਿਲਕੁਲ ਇੱਕ ਤਰ੍ਹਾਂ ਦਾ ਸਾਈਡਲਾਈਨ ਕਰਨ ਲੱਗੇ ਸੀਗੇ। ਉਹ ਚਲੋ ਆਪਣਾ ਖਹਿੜਾ ਛੁਡਾ ਕੇ ਆ ਕਾਂਗਰਸ ਜੁਆਇਨ ਕਰ ਗਏ। 22 ਦੇ ਵਿੱਚ ਆਪਾਂ ਦੇਖਦੇ ਹੈਗੇ ਆ ਕਿ ਜਿਸ ਤਰੀਕੇ ਦੇ ਨਾਲ ਬਲਬੀਰ ਸਿੰਘ ਰਾਜੇਵਾਲ ਹੋਣਾ ਨੂੰ ਇਹਨਾਂ ਨੇ ਇੱਕ ਤਰ੍ਹਾਂ ਦਾ ਮੁੱਖ ਮੰਤਰੀ ਦਾ ਜਿਹੜਾ ਹੈਗਾ ਉਹ ਲੁਭਾਵਨਾ ਜਿਹੜੀ ਹੈਗੀ ਆ ਉਹ ਚੀਜ਼ ਸ਼ੋਅ ਕੀਤੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਬਿਲਕੁਲ ਸਾਈਡਲਾਈਨ ਕਰ ਦਿੱਤਾ ਹੈਗਾ। ਤੇ ਇਸੇ ਕੜੀ ਦੇ ਵਿੱਚ ਹੀ ਕੁੰਵਰ ਵਿਜੇ ਪ੍ਰਤਾਪ ਆ, ਜੇ ਤੁਹਾਨੂੰ ਯਾਦ ਹੋਵੇ ਕੁੰਵਰ ਵਿਜੇ ਪ੍ਰਤਾਪ ਜਿਹੜੇ ਹੈਗੇ ਆ ਉਹ ਇੱਕ ਪੰਜਾਬ ਦੇ ਵਿੱਚ ਇੱਕ ਨਿਧੜਕ ਜਿਹੜੇ ਹੈਗੇ ਆ ਪੁਲਿਸ ਅਫਸਰ ਵਜੋਂ ਉਹਨਾਂ ਦੀ ਸ਼ਖਸੀਅਤ ਸੀਗੀ। ਉਹ ਜਦੋਂ ਵੀ ਉਹ ਰਹੇ ਹੈਗੇ ਆ ਉਹਨਾਂ ਨੇ ਬਹੁਤ ਔਖੇ ਫੈਸਲੇ ਵੀ ਲਏ ਹੈਗੇ ਆ, ਕੁਛ ਕੰਟਰੋਵਰਸ਼ੀਅਲ ਵੀ ਰਹੇ ਹੈਗੇ ਆ, ਤੇ ਇਸ ਕਰਕੇ ਉਹਨਾਂ ਦੀ ਕਦੇ ਵੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਉਸ ਤਰੀਕੇ ਨਾਲ ਬਣੀ ਨਹੀਂ, ਉਹਨਾਂ ਨੂੰ ਫੀਲਡ ਦੇ ਵਿੱਚ ਜੌਬਸ ਨਹੀਂ ਮਿਲਦੀਆਂ ਸੀ, ਪਰ ਉਹਨਾਂ ਦਾ ਇੱਕ ਨਾਂ ਸੀਗਾ। ਤੇ SIT ਦੇ ਵਿੱਚ ਜਿਹੜੀ ਖਾਸ ਕਰਕੇ ਬੇਅਦਬੀ ਦੇ ਖਿਲਾਫ SIT ਬਣੀ ਸੀਗੀ, ਉਹਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਜਿਸ ਤਰੀਕੇ ਦੀ ਇਨਵੈਸਟੀਗੇਸ਼ਨ ਕੀਤੀ ਸੀ ਉਹਨਾਂ ਦਾ ਚੰਗਾ ਨਾਮ ਸੀਗਾ। ਆਮ ਆਦਮੀ ਪਾਰਟੀ ਨੇ ਉਹਨਾਂ ਦੀ ਉਸ ਛਵੀ ਨੂੰ ਵਰਤਣ ਖਾਤਰ ਉਹਨਾਂ ਤੋਂ ਪੰਜਾਬ ਪੁਲਿਸ ਤੋਂ ਅਸਤੀਫਾ ਦਵਾਇਆ। ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਇਹਨਾਂ ਦੀ ਹੋਰਡਿੰਗਾਂ ਲਵਾਈਆਂ ਉਸ ਟਾਈਮ ਤੇ, ਜਿੰਨਾ ਇਹਨਾਂ ਦਾ ਮਤਲਬ ਹਰ ਥਾਂ ਥਾਂ ਤੇ, ਹਰ ਗਲੀ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਇਹਨਾਂ ਦੇ ਪੋਸਟਰ ਲੱਗੇ, ਇਹਨਾਂ ਦੀਆਂ ਹੋਰਡਿੰਗਾਂ ਲੱਗੀਆਂ ਕਿ ਵੇਖੋ ਅਸੀਂ ਏਡਾ ਵੱਡਾ ਜਿਹੜਾ ਬੰਦਾ ਹੈਗਾ ਉਹ ਪਾਰਟੀ ਦੇ ਵਿੱਚ ਲੈ ਕੇ ਆ ਰਹੇ ਹਾਂ। ਤੇ ਕੁੰਵਰ ਵਿਜੇ ਪ੍ਰਤਾਪ ਨੇ ਬਾਅਦ ਚ ਵੀ ਗੱਲ ਕੀਤੀ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਸ਼ਾਇਦ ਉਸ ਟਾਈਮ ਤੇ ਹੋਮ ਮਿਨਿਸਟਰ ਜਾਂ ਕਿਤੇ ਹੋਰ ਜਿਹੜੀ ਵੱਡੀ ਪਾਵਰਫੁਲ ਜਿਹੜੀ ਪੋਜੀਸ਼ਨ ਦੀ ਜਿਹੜੀ ਹੈਗੀ ਆ ਆਫਰ ਸੀਗੀ। ਪਰ ਆਪਾਂ ਦੇਖਦੇ ਹਾਂ ਕਿ ਜਿਵੇਂ ਹੀ ਆਮ ਆਦਮੀ ਪਾਰਟੀ ਇਲੈਕਸ਼ਨ ਜਿੱਤਦੀ 2022 ਤੋਂ ਬਾਅਦ, ਉਸ ਤੋਂ ਬਾਅਦ ਬਿਲਕੁਲ ਹੀ ਜਿਹੜਾ ਕੁੰਵਰ ਵਿਜੇ ਪ੍ਰਤਾਪ ਆ ਉਹਨਾਂ ਨੂੰ ਬਰਫ਼ ਚਲਾ ਦਿੱਤਾ ਜਾਂਦਾ ਹੈਗਾ। ਤੇ ਉਹ ਪਿਛਲੇ 2-3 ਸਾਲ ਤੋਂ ਲਗਾਤਾਰ ਜਿਸ ਤਰੀਕੇ ਦੇ ਨਾਲ ਉਹ ਚਾਹੇ ਡਰੱਗ ਦਾ ਮਾਮਲਾ ਉਠਾ ਰਹੇ ਸੀਗੇ, ਚਾਹੇ ਉਹ ਬੇਅਦਬੀ ਦੀ ਗੱਲ ਕਰ ਰਹੇ ਸੀ, ਉਹਨਾਂ ਦੀ ਆਵਾਜ਼ ਬਿਲਕੁਲ ਹੀ ਅਣਸੁਣੀ ਕੀਤੀ ਜਾ ਰਹੀ ਸੀਗੀ। ਤੇ ਹੁਣ ਮੈਨੂੰ ਲੱਗਦਾ ਕਿ ਮਜੀਠੀਆ ਦਾ ਬਹਾਨਾ ਲਗਾ ਕੇ ਉਹਨਾਂ ਨੂੰ ਪਾਰਟੀ ਚੋਂ ਕੱਢਣਾ ਇਹ ਇੱਕ ਤੈਅ ਹੀ ਸੀਗਾ। ਇਹ ਜਿਵੇਂ ਇਹਨਾਂ ਦਾ ਕਿਰਦਾਰ ਹੈਗਾ ਆਮ ਆਦਮੀ ਪਾਰਟੀ ਦਾ, ਜਿਵੇਂ ਇਹਨਾਂ ਦਾ ਕਰੈਕਟਰ ਰਿਹਾ, ਜਿਸ ਤਰ੍ਹਾਂ ਕਹਿੰਦੇ ਹਿਸਟਰੀ ਸੀਗੀ, ਆਪਾਂ ਦੇਖਦੇ ਹਾਂ ਕਿ ਕੋਈ ਵੀ ਨਾਮਵਰ ਵਿਅਕਤੀ, ਕੋਈ ਵੀ ਸ਼ਖਸੀਅਤ ਜਿਹੜੀ ਹੈਗੀ ਆ ਉਹ ਇਸ ਪਾਰਟੀ ਦੇ ਵਿੱਚ ਜ਼ਿਆਦਾਤਰ ਰਹਿ ਨਹੀਂ ਸਕਦੀ।
ਹੁਣ ਕੀ ਲੱਗਦਾ, ਮਤਲਬ ਜਿਹੜੇ ਕੁੰਵਰ ਵਿਜੇ ਪ੍ਰਤਾਪ ਜਿਨ੍ਹਾਂ ਨੂੰ ਕੱਢ ਦਿੱਤਾ ਗਿਆ ਹੈ, ਤੁਸੀਂ ਕਿਹਾ ਕਿ ਲੰਮਾ ਤੁਸੀਂ ਇੱਕ ਇਤਿਹਾਸ ਸੁਣਾਇਆ ਆਮ ਆਦਮੀ ਪਾਰਟੀ ਦਾ, ਪਰ ਇਹਦਾ ਇਫੈਕਟ ਕੀ ਪਵੇਗਾ? ਕੀ ਕੁੰਵਰ ਜਿਵੇਂ ਸੁੱਚਾ ਸਿੰਘ ਛੋਟੇਪੁਰ ਤੇ ਪ੍ਰਭਾਵ ਪਿਆ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ ਉਹਨਾਂ ਦੀ ਇੱਕ ਸਾਡੇ ਕੋਲੇ ਸੀਡੀ ਹੈ, ਇਸ ਤਰੀਕੇ ਦੀ ਵੀਡੀਓ ਹੈ, ਤੇ ਉਸ ਤੋਂ ਬਾਅਦ ਉਹਨਾਂ ਨੂੰ ਪਾਸੇ ਕਰ ਦਿੱਤਾ ਤੇ ਉਹਨਾਂ ਤੇ ਪੋਲੀਟੀਕਲ ਕੈਰੀਅਰ ਤੇ ਪੂਰੀ ਸੱਟ ਵੱਜੀ। ਕੀ ਕੁੰਵਰ ਵਿਜੇ ਪ੍ਰਤਾਪ ਤੇ ਵੀ ਉਹੋ ਜਿਹੀ ਸੱਟ ਵੱਜੇਗੀ ਜਾਂ ਆਮ ਆਦਮੀ ਪਾਰਟੀ ਨੂੰ ਇਹਦਾ ਨੁਕਸਾਨ ਹੋਵੇਗਾ?
ਦੇਖੋ, ਮੈਨੂੰ ਲੱਗਦਾ ਕਿ ਕਿਉਂਕਿ ਕੁੰਵਰ ਵਿਜੇ ਪ੍ਰਤਾਪ, ਜੇ ਆਪਾਂ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਦੇਖੀਏ ਕਿ ਕੁੰਵਰ ਵਿਜੇ ਪ੍ਰਤਾਪ ਕੀ ਬਹੁਤ ਹੀ ਮਕਬੂਲ ਲੀਡਰ ਸੀਗੇ, ਠੀਕ ਹੈ, ਕੁਝ ਖਾਸ ਵਰਗਾਂ ਦੇ ਵਿੱਚ, ਖਾਸ ਕਰਕੇ ਜਿਹੜੇ ਆਪਣੇ ਸਿੱਖ ਜਗਤ ਨਾਲ ਜਿਹੜੇ ਹੈਗੇ ਜੁੜੇ ਹੋਏ ਹੈਗੇ ਆ, ਜਿਹੜੇ ਖਾਸ ਕਰਕੇ ਧਾਰਮਿਕ ਭਾਵਨਾ ਵਾਲੇ ਲੋਕ ਸੀਗੇ, ਉਹਨਾਂ ਦੇ ਵਿੱਚ ਉਹਨਾਂ ਦਾ ਡੈਫੀਨਿਟਲੀ ਉਹਨਾਂ ਦਾ ਚੰਗਾ ਅਕਸ ਸੀਗਾ। ਤੇ ਕੁਝ ਪੜ੍ਹੇ ਲਿਖੇ ਲੋਕ ਜਿਹੜੇ ਹੈਗੇ ਉਹ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸੀਗੇ, ਉਹਨਾਂ ਦੇ ਵਿੱਚ ਬਿਲਕੁਲ ਨਿਰਾਸ਼ਾ ਜਾਊਗੀ। ਆਮ ਆਦਮੀ ਪਾਰਟੀ ਬਾਰੇ ਉਹਨਾਂ ਨੂੰ ਸਮਝ ਜਿਹੜੀ ਹੈਗੀ ਉਹਨਾਂ ਦੀ ਦੁਬਾਰਾ ਫਿਰ ਮੈਨੂੰ ਲੱਗਦਾ ਕਿ ਉਹ ਕਲੈਰਿਟੀ ਜਿਹੜੀ ਹੋਗੀ ਉਹਨਾਂ ਨੂੰ ਹੋਰ ਹੋਰ ਆਵੇਗੀ ਕਿ ਇਹਨਾਂ ਦੇ ਨਾਲ ਧੱਕਾ ਹੋਇਆ ਹੈਗਾ। ਪਰ ਕੁੰਵਰ ਵਿਜੇ ਪ੍ਰਤਾਪ ਮੈਨੂੰ ਲੱਗਦਾ ਕਿ ਹੋਰ ਕਿਸੇ ਪਾਰਟੀ ਦੇ ਵਿੱਚ ਉਹ ਫਿਰ ਆਮ ਆਦਮੀ ਪਾਰਟੀ ਦੇ ਬੂਹੇ ਤਾਂ ਬੰਦ ਹੋ ਗਏ ਆ, ਭਵਿੱਖ ਵਿੱਚ ਹੋਰ ਕਿਸੇ ਪੋਲੀਟੀਕਲ ਪਾਰਟੀ ਵਿੱਚ ਜਾ ਸਕਦੇ ਆ। ਹੋ ਸਕਦਾ ਬੀਜੇਪੀ ਨੂੰ ਜਿਵੇਂ ਜ਼ਰੂਰਤ ਹੈਗੀ ਹੈ, ਬੀਜੇਪੀ ਜਾਂ ਕਿਸੇ ਹੋਰ ਪਾਰਟੀ ਜਾਂ ਕਾਂਗਰਸ ਵਿੱਚ ਵੀ ਉਹ ਹੋ ਸਕਦਾ ਜਾ ਸਕਦੇ ਹੈਗੇ,
ਉੱਧਰ ਜਾ ਸਕਦੇ ਆ। ਮਤਲਬ ਕੁੱਲ ਮਿਲਾ ਕੇ ਤੁਸੀਂ ਜੋ ਤੁਸੀਂ ਨਤੀਜਾ ਕੱਢਿਆ ਜਾਂ ਜਿਸ ਤਰੀਕੇ ਤੁਹਾਡੀ ਪੋਸਟ ਹੈ ਕਿ ਆਮ ਆਦਮੀ ਪਾਰਟੀ ਚਿਹਰੇ ਵਰਤਦੀ ਹੈ, ਜਦੋਂ ਚਿਹਰਾ ਵਰਤ ਲਿਆ ਜਾਂਦਾ, ਮਤਲਬ ਕੱਢ ਲਿਆ ਜਾਂਦਾ, ਤੇ ਉਸ ਤੋਂ ਬਾਅਦ ਉਹ ਚਿਹਰੇ ਦੀ ਕੋਈ ਪਰਵਾਹ ਨਹੀਂ ਕੀਤੀ ਜਾਂਦੀ ਤੇ ਕਿਤੇ ਨਾ ਕਿਤੇ ਤਰੀਕੇ ਨਾਲ ਉਹ ਚਿਹਰੇ ਨੂੰ ਧੁੰਦਲਾ ਵੀ ਕੀਤਾ ਜਾਂਦਾ।
ਬਿਲਕੁਲ, ਉਹ ਇਸ ਕਰਕੇ ਇਹਦਾ ਇੱਕ ਰੀਜ਼ਨ ਹੈਗਾ ਮਨਿੰਦਰ, ਇਹ ਹੈਗਾ ਕਿ ਇਹ ਪਾਰਟੀ ਜਿਹੜੀ ਹੈਗੀ ਆਪਾਂ ਦੇਖਦੇ ਹਾਂ ਕਿ ਟੋਟਲੀ ਇਹ ਸੈਂਟਰਲਾਈਜ਼ਡ ਪਾਰਟੀ ਹੈਗੀ ਹੈ, ਇੱਕ ਤਾਨਾਸ਼ਾਹ ਢੰਗ ਦੇ ਨਾਲ। ਇੱਥੇ ਸਿਰਫ ਇੱਕ ਹੀ ਚਿਹਰਾ ਹੈਗਾ, ਉਹ ਹੈਗਾ ਅਰਵਿੰਦ ਕੇਜਰੀਵਾਲ ਸੈਂਟਰ ਦੇ ਉੱਪਰ।
ਜੀ।
ਉਸ ਚਿਹਰੇ ਤੋਂ ਬਗੈਰ ਹੋਰ ਕਿਸੇ ਚਿਹਰੇ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਉਹਦਾ ਹੀ ਗੁਣਗਾਨ, ਉਹਦੀ ਹੀ ਮਹਿਮਾ ਕੀਤੀ ਜਾਂਦੀ ਹੈ। ਤੇ ਜਿਹੜੇ ਕਿਸੇ ਨੇ ਕੋਈ ਕਦੇ ਵੀ ਕੋਈ ਇੰਪੋਰਟੈਂਟ ਜਿਹੜੀ ਹੈਗੀ ਗੱਲ ਵੀ ਕਰਨੀ ਹੈ, ਕੋਈ ਨੀਂਹ ਪੱਥਰ ਰੱਖਣਾ ਹੈ, ਕੋਈ ਅਨਾਉਂਸਮੈਂਟ ਕਰਨੀ ਹੈ, ਕੋਈ ਪਾਲਿਸੀ ਕਰਨੀ ਹੈ, ਉਹ ਸਿਰਫ ਉਸ ਚਿਹਰੇ ਦੇ ਹੀ ਥਰੂ ਹੁੰਦੀ ਹੈਗੀ ਹੈ। ਹੋਰ ਕਿਸੇ ਵੀ ਚਿਹਰੇ ਨੂੰ ਆਮ ਆਦਮੀ ਪਾਰਟੀ ਜਿਹੜੀ ਹੈਗੀ ਬਰਦਾਸ਼ਤ ਨਹੀਂ ਕਰਦੀ। ਹਾਂ ਠੀਕ ਆ, ਉਸ ਚਿਹਰੇ ਨੂੰ ਮੋਮੈਂਟਰੀਲੀ ਜਿਹੜਾ ਨਵਾਂ ਲਿਆ ਜਾਂਦਾ, ਉਹਨੂੰ ਵਰਤ ਕੇ ਪਾਰਟੀ ਦਾ ਅਕਸ ਤਾਂ ਵਧਾਇਆ ਜਾਂਦਾ, ਪਰ ਉਸ ਤੋਂ ਬਾਅਦ ਉਸ ਬੰਦੇ ਨੂੰ ਬਿਲਕੁਲ ਸਾਈਡਲਾਈਨ ਕਰ ਦਿੱਤਾ ਜਾਂਦਾ ਹੈਗਾ। ਇਹ ਵਾਰ-ਵਾਰ ਜਿਹੜਾ ਹੈਗਾ ਉਹ ਇਹ ਪਾਰਟੀ ਦੇ ਜਿਹੜਾ ਕਰੈਕਟਰ ਹੈਗਾ ਉਹਦੇ ਵਿੱਚ ਹੀ ਹੈਗਾ। ਇਹਦੇ ਵਿੱਚ ਸਿਰਫ ਭਗਵੰਤ ਸਿੰਘ ਮਾਨ ਜਿਹੜੇ ਆਪਣੇ ਸੀਐਮ ਹੈਗੇ ਆ, ਮੈਨੂੰ ਲੱਗਦਾ ਕਿ ਸਿਰਫ ਉਹੀ ਬਚੇ ਹੈਗੇ ਇੱਕ ਵੱਡਾ ਚਿਹਰਾ ਜਿਹੜੇ ਅੱਜ ਤੱਕ ਮਤਲਬ ਕੇਜਰੀਵਾਲ ਦੇ ਬਰਾਬਰ ਦਾ ਜਿਹੜਾ ਜਿਹੜਾ ਪੰਜਾਬ ਦੇ ਵਿੱਚ ਬਣ ਚੁੱਕੇ ਆ। ਪਰ ਉਹਦੇ ਵਾਸਤੇ ਮੈਨੂੰ ਲੱਗਦਾ ਕੁਝ ਕਾਰਨ ਹੈ ਕਿ ਕੁਝ ਤਾਂ ਵੱਡੀ ਕਾਰਨ ਤੇ ਇਹ ਰਹਿ ਗਿਆ ਕਿ ਭਗਵੰਤ ਮਾਨ ਜਿਹੜੇ ਸੀਗੇ, ਉਹ ਖੁਦ ਅਰਵਿੰਦ ਕੇਜਰੀਵਾਲ ਦੇ ਨਾਲ ਸਾਥ ਕੀਤਾ, ਉਹਨਾਂ ਦਾ ਹੱਥ ਠੋਕਾ ਬਣੇ। ਉਹਨਾਂ ਨੇ ਜਿੰਨੇ ਪੰਜਾਬ ਦੇ ਜਿੰਨੇ ਵੀ ਆਪਦੇ ਓਪੋਨੈਂਟ ਸੀ, ਚਾਹੇ ਸੁੱਚਾ ਸਿੰਘ ਛੋਟੇਪੁਰ ਸੀ, ਚਾਹੇ ਆਪਣੇ ਧਰਮਵੀਰ ਗਾਂਧੀ ਸੀਗੇ, ਚਾਹੇ ਫੁਲਕਾ ਸਾਹਿਬ ਸੀ, ਉਹਨਾਂ ਨੂੰ ਸਾਈਡਲਾਈਨ ਕਰਨ ਦੇ ਵਿੱਚ, ਖਹਿਰਾ ਸਾਹਿਬ ਸੀਗੇ, ਉਹਨਾਂ ਨੂੰ ਸਾਈਡਲਾਈਨ ਕਰਨ ਦੇ ਵਿੱਚ ਪ੍ਰਮੁੱਖ ਭੂਮਿਕਾ ਜਿਹੜੀ ਹੈਗੀ ਹੈ ਭਗਵੰਤ ਸਿੰਘ ਮਾਨ ਦੀ ਰਹੀ ਹੈਗੀ ਆ। ਇਸ ਦੇ ਨਾਲ ਹੀ ਮੈਨੂੰ ਲੱਗਦਾ ਕਿ ਭਗਵੰਤ ਸਿੰਘ ਮਾਨ ਜਿਹੜੇ ਹੈਗੇ ਆ, ਉਹ ਇੱਕ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਮਕਬੂਲ ਇੰਨੇ ਜ਼ਿਆਦਾ ਸੀ ਕਿ ਆਮ ਆਦਮੀ ਪਾਰਟੀ ਨੂੰ ਮਜਬੂਰੀ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਮੁੱਖ ਮੰਤਰੀ ਬਣਾਉਣਾ ਪਿਆ। ਜਿੱਦਾਂ ਆਪਾਂ ਦੇਖਦੇ ਹਾਂ ਕਿ 17 ਦੇ ਵਿੱਚ ਇਹਨਾਂ ਦਾ ਨਾਮ ਉਸ ਟਾਈਮ ਦੇ ਉੱਪਰ ਇਹਨਾਂ ਨੇ ਡਿਕਲੇਅਰ ਨਹੀਂ ਕੀਤਾ ਸੀ, ਜਿਸ ਦਾ ਖਮਿਆਜਾ ਭੁਗਤਣਾ ਪਿਆ। 22 ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਬਹੁਤ ਕੋਸ਼ਿਸ਼ ਸੀ ਕਿ ਸ਼ਾਇਦ ਕੋਈ ਆਪਣਾ ਭਗਵੰਤ ਮਾਨ ਤੋਂ ਇਲਾਵਾ ਕਿਸੇ ਹੋਰ ਬੰਦੇ ਨੂੰ ਅੱਗੇ ਲੈ ਕੇ ਆ ਜਾਂਦਾ, ਪਰ ਉਹ ਜਦੋਂ ਵਾਰ-ਵਾਰ ਸਰਵਿਆਂ ਦੇ ਵਿੱਚ ਹੋ ਰਿਹਾ ਸੀ ਕਿ ਭਗਵੰਤ ਮਾਨ ਤੋਂ ਬਗੈਰ ਆਮ ਆਦਮੀ ਪਾਰਟੀ ਦੀ ਜਿਹੜੀ ਬੇੜੀ ਹੈਗੀ ਉਹ ਪਾਰ ਨਹੀਂ ਲੱਗੂਗੀ, ਤੇ ਮੈਨੂੰ ਲੱਗਦਾ ਸ਼ਾਇਦ ਉਸ ਮਜਬੂਰੀ ਦੇ ਵਿੱਚ ਉਹਨਾਂ ਨੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਰੱਖਿਆ ਗਿਆ, ਨਹੀਂ ਤਾਂ ਉਹ ਬੇਸਿਕਲੀ ਹੋਰ ਕਿਸੇ ਵੀ ਵਿਅਕਤੀ ਨੂੰ ਜਿਹੜਾ ਹੈਗਾ ਇਸ ਕੱਦ ਦੇ ਬੰਦੇ ਨੂੰ ਬਰਦਾਸ਼ਤ ਨਹੀਂ ਕਰਦੇ। ਉਹਨਾਂ ਵਾਸਤੇ ਸਿਰਫ ਜਿਹੜੇ ਮਤਲਬ ਬਿਲਕੁਲ ਆਮ ਲੋਕ ਆ, ਜਿਨ੍ਹਾਂ ਦਾ ਕੋਈ ਅਕਸ ਨਹੀਂ, ਜਿਹੜੇ ਜਿਸ ਤਰੀਕੇ ਨਾਲ ਜੀ ਹਜ਼ੂਰੀਆ ਟਾਈਪ ਜਿਹੜੇ ਲੀਡਰ ਹੁੰਦੇ ਆ, ਜਿਹੜੇ ਕੋਈ ਆਵਾਜ਼ ਨਹੀਂ ਕੱਢਦੇ ਹੈਗੇ, ਅਮਿਤ ਰਤਨ ਟਾਈਪ ਜਿਹੜੇ ਇਸ ਤਰ੍ਹਾਂ ਦੇ ਲੋਕ ਜਿਹੜੇ ਹੈਗੇ ਆ, ਉਹਨਾਂ ਨੂੰ ਜ਼ਿਆਦਾ ਜਿਹੜੇ ਹੈਗੇ ਆ ਸੂਟ ਕਰਦੇ ਆ, ਨਾ ਕਿ ਕੋਈ ਵੱਡੀ ਸ਼ਖਸੀਅਤ।
ਜੀ, ਬਹੁਤ ਬਹੁਤ ਧੰਨਵਾਦ।